ਪੁੱਤ, ਜਵਾਈ ਜੀ ਦਾ ਫੋਨ ਆਇਆ ਕੋਈ? ਨਾਲੇ ਸਹੁਰੇ ਕਦੋਂ ਜਾਣਾ?
ਕਿਹੜੇ ਸਹੁਰੇ ਮੰਮੀ? ਤੁਹਾਨੂੰ ਯਾਦ ਆ ਜਦੋਂ ਨਿੱਕੇ ਹੁੰਦੇ ਮੈਨੂੰ ਕੋਈ ਗਵਾਂਢਣ ਮਾੜੀ ਝਿੜਕ ਵੀ ਮਾਰ ਦਿੰਦੀ ਸੀ ਤੇ ਤੁਸੀਂ ਉਹਦਾ ਸਿਰ ਪਾੜਨ ਤੱਕ ਜਾਂਦੇ ਸੀ? ਅੱਜ ਮੇਰੇ ਸਹੁਰਿਆਂ ਨੇ ਮੇਰੇ ਇਹ ਹਾਲਾਤ ਕਰ ਦਿੱਤੇ ਆ, ਤੁਸੀਂ ਤਾਂ ਵੀ ਕਹਿੰਦੇ ਹੋ ਸਹੁਰੇ ਚਲੀ ਜਾ। ਮੈਂ ਨਹੀਂ ਜਾਣਾ।
ਪੁੱਤ, ਧੀਆਂ ਦਾ ਅਸਲੀ ਘਰ ਤੇ ਉਹੀ ਹੁੰਦਾ ਆ, ਅਸੀਂ ਤੈਨੂੰ ਛੱਡ ਕੇ ਆਵਾਂਗੇ।
ਹਾਂ, ਹੱਥ ਪੱਲਾ ਜੋੜ ਕੇ ਆਓ, ਅਸੀਂ ਕੁੜੀ ਵਾਲੇ ਆ, ਨੀਵੇਂ ਹੈਗੇ ਆ, ਸਾਡੀ ਕੁੜੀ ਨੂੰ ਰੱਖ ਲਓ। ਮੰਮੀ, ਜਿਹੜੇ ਇੰਨਾ ਦਾਜ ਦੇਣ ਦੇ ਬਾਵਜੂਦ ਵੀ ਇੰਨੇ ਦਰਿੰਦੇ ਹੋ ਸਕਦੇ ਆ, ਉਹ ਹੁਣ ਵੀ ਕੁਝ ਵੀ ਕਰ ਸਕਦੇ ਆ। ਮੈਂ ਨਹੀਂ ਜਾਣਾ।
ਪੁੱਤ, ਸ਼ਰੀਕਾ ਤੇ ਰਿਸ਼ਤੇਦਾਰ ਅੱਗੇ ਬਹੁਤ ਕੁਝ ਕਹਿਣ ਡੇ।
ਮੰਮੀ, ਜਦੋਂ ਮੈਨੂੰ ਮੇਰੇ ਸਹੁਰੇ ਤੰਗ ਕਰਦੇ ਆ, ਮੇਰਾ ਘਰ ਵਾਲਾ ਮੈਨੂੰ ਐਵੇਂ ਕੁੱਟਦਾ ਆ, ਉਦੋਂ ਸ਼ਰੀਕ ਤੇ ਬਰਾਦਰੀ ਮੇਰੇ ਲਾਗੇ ਨਹੀਂ ਬੈਠੀ ਹੁੰਦੀ।
ਚੱਲ ਫਿਰ ਕੋਈ ਨਾ ਪੁੱਤ, ਤੂੰ ਦੁਖੀ ਨਾ ਹੋ।
ਹਾਂ ਠੀਕ ਆ, ਤੁਹਾਡੇ ਕਹਿਣ ਤੇ ਮੈਂ ਚਲੀ ਜਾਂਦੀ ਆ, ਪਰ ਜੇਕਰ ਮੈਂ ਮਰ ਗਈ ਨਾ ਤਾਂ ਮੀਡੀਆ ਅੱਗੇ ਹੱਥ ਜੋੜਦੇ ਨਾ ਫਿਰਿਓ, ਸਾਡੀ ਧੀ ਨੂੰ ਮਾਰ ਦਿੱਤਾ, ਸਾਨੂੰ ਇਨਸਾਫ ਚਾਹੀਦਾ ਹੈ, ਇਨਸਾਫ ਚਾਹੀਦਾ ਹੈ, ਸਾਡੀ ਧੀ। ਹੁਣ ਖਲੋ ਜੋ ਧੀ ਨਾਲ ਕਿ ਮੇਰਾ ਦਿਲ ਨਹੀਂ ਕਰਦਾ ਮੇਰਾ ਘਰ ਵਸੇ। ਜਦੋਂ ਕਿਸੇ ਕੁੜੀ ਨੂੰ ਉਹਦਾ ਮਾਂ ਪਿਓ ਤੋਰਦਾ ਨਾ ਘਰ ਤੋਂ ਸ਼ਗਨਾਂ ਨਾਲ, ਤੇ ਉਹਦਾ ਵੀ ਚਾਅ ਹੁੰਦਾ ਆ ਕਿ ਉਹ ਚਾਅ ਚਾਅ ਨਾਲ ਆਪਣੇ ਪੇਕੇ ਆਵੇ, ਖੁਸ਼ੀ-ਖੁਸ਼ੀ ਆਪਣੇ ਘਰ ਵਾਲੇ ਨਾਲ ਜ਼ਿੰਦਗੀ ਬਿਤਾਵੇ। ਕਿਸੇ ਕੁੜੀ ਦਾ, ਕਿਸੇ ਔਰਤ ਦਾ ਦਿਲ ਨਹੀਂ ਕਰਦਾ ਕਿ ਆਪਣਾ ਘਰ ਉਜਾੜੇ। ਪਰ ਜਦੋਂ ਪਾਣੀ ਸਿਰ ਤੋਂ ਤਾਂਹ ਨਿਕਲ ਜਾਂਦਾ ਨਾ, ਜਦੋਂ ਉਹਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਉਹਦੀ ਕਦਰ ਨਹੀਂ ਆ, ਫੇਰ ਹੀ ਉਹ ਕੋਈ ਕਦਮ ਚੱਕਦੀ ਆ। ਮੈਂ ਮਰਨਾ ਨਹੀਂ ਚਾਹੁੰਦੀ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਧੀ ਮਰ ਜਾਵੇ ਤੇ ਤੁਸੀਂ ਕੋਰਟਾਂ, ਕਚਹਿਰੀਆਂ, ਥਾਣਿਆਂ ਵਿੱਚ ਧੱਕੇ ਖਾਂਦੇ ਫਿਰੋ ਕਿ ਸਾਨੂੰ ਇਨਸਾਫ ਚਾਹੀਦਾ ਆ, ਇਨਸਾਫ ਨਹੀਂ ਮਿਲਣਾ। ਇਨਸਾਫ ਦੀ ਤਾਂ ਦੂਰ ਦੀ ਗੱਲ, ਤੁਹਾਨੂੰ ਤੁਹਾਡੀ ਮੰਮੀ ਧੀ ਨਹੀਂ ਮਿਲਣੀ ਜਿਹਨੂੰ ਤੁਸੀਂ ਲਾਡਾਂ ਨਾਲ ਪਾਲਿਆ ਆ, ਪੜ੍ਹਾਇਆ ਆ। ਮੰਮੀ, ਮੈਨੂੰ ਤੇ ਐਵੇਂ ਲੱਗਦਾ ਆ ਜਿੰਨਾ ਹੱਥ ਕੁੜੀ ਨੂੰ ਮਾਰਨ 'ਚ ਸਹੁਰਿਆਂ ਦਾ ਹੁੰਦਾ ਆ ਨਾ, ਕੁਝ ਪੇਕਿਆਂ ਦਾ ਵੀ ਹੁੰਦਾ ਆ, ਜੋ ਧੀ ਨੂੰ ਸਮਝਦੇ ਨਹੀਂ। ਤੇ ਸਿਰਫ ਇਹਨਾਂ ਲੋਕਾਂ ਕਰਕੇ, ਰਿਸ਼ਤੇਦਾਰਾਂ ਕਰਕੇ ਕਿ ਸਾਡੀ ਬਿਰਾਦਰੀ ਤੇ ਰਿਸ਼ਤੇਦਾਰ ਕੀ ਕਹਿਣਗੇ, ਆਪਣੀ ਧੀ ਨੂੰ ਅੱਗ 'ਚ ਝੋਕ ਦਿੰਦੇ ਨੇ। ਤੁਸੀਂ ਉਵੇਂ ਦੇ ਨਾ ਬਣੋ, ਤੁਸੀਂ ਉਵੇਂ ਦੇ ਨਾ ਬਣੋ। ਮੈਂ ਨਹੀਂ ਚਾਹੁੰਦੀ ਮੇਰੇ ਮਾਂ ਪਿਓ ਦਰ ਦਰ ਧੱਕੇ ਖਾਂਦੇ ਫਿਰਨ ਕਿ ਸਾਡੀ ਧੀ ਨੂੰ ਵਾਪਸ ਲਿਆ ਦਿਓ। ਕਿਤੇ ਵੀ ਚਲੇ ਜਾਇਓ, ਨਹੀਂ ਮਿਲਣੀ ਤੁਹਾਡੀ ਧੀ, ਕਿਤੇ ਨਹੀਂ ਮਿਲਣੀ ਤੁਹਾਡੀ ਧੀ ਵਾਪਸ। ਫਿਰ ਤੁਸੀਂ ਇਨਸਾਫ ਦਾ ਕੀ ਕਰੋਗੇ ਜੇ ਤੁਹਾਡੀ ਧੀ ਚਲੀ ਗਈ ਤਾਂ? ਜੇ ਤੁਸੀਂ ਅਜੇ ਵੀ ਕਹਿੰਦੇ ਹੋ ਤੇ ਮੈਂ ਚਲੀ ਜਾਂਦੀ ਹਾਂ,
ਮਾਫ ਕਰ ਧੀਏ, ਰੋ ਨਾ, ਮੈਂ ਤੇਰੇ ਨਾਲ ਆ। ਮੈਂ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਕਮਜ਼ੋਰ ਹੋ ਗਈ ਸੀ ਧੀਏ। ਮੈਂ ਤੇਰੇ ਨਾਲ ਆ ਧੀਏ, ਤੇਰੇ ਨਾਲ ਲੜਾਂਗੀ, ਨਾਲ ਲੜਾਂਗੀ ਪੁੱਤ।
ਧੀਆਂ ਦਾ ਸਭ ਤੋਂ ਵੱਡਾ ਸਾਥ ਉਹਨਾਂ ਦੇ ਪੇਕੇ ਹੁੰਦੇ ਨੇ, ਤੇ ਜਦ ਔਖੇ ਟਾਈਮ 'ਚ ਮਾਪੇ ਨਾਲ ਖਲੋ ਜਾਣ ਤੇ ਐਵੇਂ ਲੱਗਦਾ ਰੱਬਾ ਤੂੰ ਨਾਲ ਖਲੋ ਗਿਆ।